ਭਾਈ 11 ਵੱਜ ਚੱਲੇ ਆ ਤੇ ਅੱਜ ਹੈਗੇ ਅਸੀਂ ਘਰੇ ਹੀ। ਹਰਮਨ ਚਲਾ ਗਿਆ ਦੁਕਾਨ ਤੇ, ਤੇ ਬਲੌਗ ਕਰਨ ਲੱਗੇ ਆ ਸ਼ੁਰੂ। ਤੇ ਇੱਧਰ ਆਪਣਾ ਹੀ ਬਲੌਗ ਕੱਲ੍ਹ ਵਾਲਾ ਦੇਖ ਰਹੇ ਆ। ਤੇ ਕਰੋ ਜੀ, ਚਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ HP Nandra vlogs.
ਹਰਮਨ ਚਲਾ ਗਿਆ ਦੁਕਾਨ ਤੇ, ਪਲਕ ਚਲ ਗਈ ਆ ਸਕੂਲ, ਤੇ ਹੁਣ ਅਸੀਂ ਵੀ ਹੋ ਗਏ।
ਪਲਕ ਚੱਲ ਤਾਂ ਜਾਂਦੀ ਹੈ ਸਕੂਲ, ਅਸੀਂ ਇੱਥੇ ਬੈਠੇ ਆ ਪੱਖਿਆਂ ਥੱਲੇ, ਉਹ ਵੀ ਵਿਚਾਰੀ ਗਰਮੀ ਦੇ ਵਿੱਚ ਨਾ ਏਦਾਂ ਰਹਿੰਦਾ।
ਉਹ ਤਾਂ ਚਲੋ
ਕਿੱਦਾਂ ਹਨਾ,
ਸਾਰੇ ਬੱਚੇ ਹੀ ਆ, ਉਹ ਤਾਂ ਗਰਮੀ ਦੇ ਵਿੱਚ ਹੀ ਹੁਣ ਕੀ ਕਰ ਸਕਦੇ ਆ।
ਬੱਚੇ ਉਦਾਂ ਦੇ ਹੀ ਆ, ਆਪਣੇ ਬੱਚਿਆਂ ਵਰਗੇ ਹੀ ਆ ਸਾਰੇ।
ਤੇ ਆਪਣਾ ਵਲੌਗ ਦੇਖਦੇ ਪਏ ਤੇ ਅਸੀਂ ਚੱਲੇ ਹੁਣ ਦੁਕਾਨ ਤੇ, ਹਰਮਨ ਚਲਾ ਗਿਆ ਤੇ ਮੈਂ ਵੀ ਚੱਲਾਂ, ਤੇ ਤੁਸੀਂ ਹੁਣ ਅੱਗੇ ਆਪਣੀ ਡਿਊਟੀ, ਵਲੌਗ ਬਣਾਉਣਾ ਤੁਸੀਂ। ਓਕੇ ਜੀ। ਇੱਦਾਂ ਮਾਰਦੀ ਨਾ ਹਰਮਨ ਪਲਕ ਵੀ, ਇੱਦਾਂ ਕਰਦੀ ਹੁੰਦੀ ਨਾ ਪਲਕ ਵੀ, ਮੂੰਹ ਦੇ ਵਿੱਚ ਸਿੱਧਾ ਹੀ ਕੈਮਰਾ ਲਿਆ ਕੇ।
ਨਹੀਂ, ਕੈਮਰਾ ਐ ਲਿਆ ਕੇ ਮੈਂ ਕਿਹਾ ਉਹ ਨੱਕ।
ਹਾਂ, ਇੱਦਾਂ ਕਰਦੀ ਹੁੰਦੀ ਹੈ ਜੀ। ਚਲੋ।
ਹਾਂਜੀ, ਹੋਰ ਦੱਸੋ ਮੰਮਾ।
ਹਾਂ, ਚੱਲ ਠੀਕ ਆ, ਹੈ ਚੱਲਾਂ ਮੈਂ ਦੁਕਾਨ ਤੇ। ਹੁਣ ਅੱਗੇ ਤੁਸੀਂ ਆਪਣੀ ਡਿਊਟੀ ਸੰਭਾਲੋ ਤੇ ਬਣਾਓ ਵਲੌਗ।
ਹਾਂਜੀ, ਲਓ ਜੀ, ਅੱਜ ਲੱਗੇ ਆਂ ਭਿੰਡੀਆਂ ਬਣਾਉਣ। ਇੱਧਰ ਭਿੰਡੀਆਂ ਕੱਟ ਲਈਆਂ ਆ, ਥੋੜ੍ਹੀਆਂ ਜਿਹੀਆਂ ਕੱਟ ਲਈਆਂ। ਇੱਧਰ ਪਿਆਜ਼ ਕੱਟ ਕੇ ਰੱਖ ਲਿਆ ਆ। ਪਿਆਜ਼ ਬੜਾ ਮਹਿੰਗਾ, ਪਰ ਹੁਣ ਕੀ ਕਰੀਏ, ਪਾਉਣਾ ਤਾਂ ਹੈਗਾ ਭਿੰਡੀਆਂ 'ਚ। ਪਿਆਜ਼ ਹੈਗਾ 50 ਰੁਪਏ ਕਿਲੋ, ਪਰ ਸਾਨੂੰ ਥੋੜ੍ਹੇ ਪਿਆਜ਼ਾਂ ਨਾਲ ਸਬਰ ਨਹੀਂ ਆਉਂਦਾ। ਇੱਧਰ ਥੋੜ੍ਹੀਆਂ ਭਿੰਡੀਆਂ ਰੱਖੀਆਂ, ਇਹ 'ਚੋਂ ਕੁਛ ਕੁ ਭਰ ਕੇ ਬਣਾਵਾਂਗੇ ਭਿੰਡੀਆਂ, ਬਰੀਕ ਬਰੀਕ ਜਿਹੜੀਆਂ ਆ, ਪਤਲੀਆਂ ਪਤਲੀਆਂ ਭਰ ਕੇ ਬਣਾਵਾਂਗੇ। ਠੀਕ ਆ। ਆਂਟੀ ਕਰਦੇ ਪਈ ਆ ਸਫਾਈ ਸਾਡੀ। ਅੱਜ ਆਂਟੀ ਟਾਈਮ ਨਾਲ ਆ ਗਈ ਆ। ਅੱਜ ਆਂਟੀ ਆਈ ਆ 11:30 ਵਜੇ। ਹੈ ਮੰਮੀ?
ਹਾਂ, 11:30।
ਉੱਦਾਂ ਆਂਟੀ 12 ਵਜੇ ਆਂਦੀ, ਪਰ ਹੁਣ 2 ਦਿਨ ਆਂਟੀ ਨੇ ਆਉਣਾ ਵੀ ਨਹੀਂ ਹੈਗਾ ਨਾ ਆਂਟੀ?
ਹਾਂ, 2 ਦਿਨ ਆਉਣਾ ਨਹੀਂ।
2 ਦਿਨ ਨਹੀਂ ਆਉਣਾ।
ਉੱਦਾਂ ਵੀ ਮੈਂ ਜੇ ਮੈਂ ਉੱਦਾਂ ਜਾਵਾਂ, ਫੇਰ ਮੈਂ ਲੇਟ ਹੁੰਦੀ ਆ, ਨਹੀਂ ਤਾਂ ਉੱਦਾਂ ਜਲਦੀ ਆ ਜਾਂਦੀ।
ਹੈਂ? ਆਂਟੀ ਨੇ 2 ਦਿਨ ਆਉਣਾ ਨਹੀਂ, ਫੇਰ ਸਾਨੂੰ ਆਪੇ ਸ਼ੇਰ ਬਣਨਾ ਪੈਣਾ ਆ। ਹਨਾ ਬਈ?
ਸਹੀ ਗੱਲ ਹੈ।
ਚਲ ਕੋਈ ਨਹੀਂ, ਕਰਨਾ ਹੀ ਪੈਂਦਾ ਕੰਮ, ਹੁਣ ਜਾਣਾ ਵੀ ਤਾਂ ਹੈਗਾ ਹੀ ਆ ਕਿਤੇ, ਹਨਾ ਬਈ?
ਆਹੋ, ਜਾਣਾ ਹੀ ਪੈਂਦਾ ਕਬੀਲਦਾਰੀ ਦੇ ਬੰਦੇ ਨੂੰ।
ਬਿਲਕੁਲ, ਬਿਲਕੁਲ। ਚਲੋ ਕੋਈ ਨਹੀਂ, ਉੱਦਾਂ ਆਂਟੀ ਛੁੱਟੀ ਘੱਟ ਕਰਦੀ ਆ। ਹਾਂਜੀ, ਤੁਸੀਂ ਬੈਠੇ ਆ, ਮੈਂ ਪਾਏ ਮੈਂ ਕੱਪੜੇ ਸੁੱਕਣੇ। ਚਲੋ ਫਿਰ ਆ ਕੇ ਦੇਖਦੇ, ਮਿਲਦੇ ਆ ਤੁਹਾਨੂੰ। ਹਾਂਜੀ, ਲਓ ਜੀ, ਲਾਈਏ ਹੁਣ ਭਿੰਡੀਆਂ ਨੂੰ ਤੜਕਾ। ਓਹ ਹੋ ਹੋ ਹੋ, ਦੇਖਿਓ ਹੁਣ ਕਿੱਦਾਂ ਭੁਚਾਲ ਆਉਣਾ ਹੈ ਜਦੋਂ ਪਿਆਜ਼ ਪੈਣਾ ਹੈ ਨਾ ਵਿੱਚ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਸਾਨੂੰ ਕਮੈਂਟ 'ਚ ਕਿਸੇ ਨੇ ਦੱਸਿਆ ਸੀ, ਕਿਹਾ ਸੀਗਾ ਕਿ ਤੁਸੀਂ ਪਿਆਜ਼ ਜ਼ਿਆਦਾ ਪਾਉਂਦੇ ਆ। ਮੈਂ ਕਿਹਾ ਥੋੜੇ ਪਿਆਜ਼, ਕਹਿੰਦੇ ਪਿਆਜ਼ ਮਹਿੰਗੇ ਆ, ਪਿਆਜ਼ ਥੋੜੇ ਪਾਇਆ ਕਰੋ। ਮੈਂ ਕਿਹਾ ਸਾਨੂੰ ਪਿਆਜ਼ ਜ਼ਿਆਦਾ ਹੀ ਸੋਹਣੇ ਲੱਗਦੇ ਆ, ਕੀ ਕਰੀਏ, ਵਧੀਆ ਲੱਗਦੇ ਆ। ਘੱਟ ਪਿਆਜ਼ਾਂ ਵਾਲੀ ਸਬਜ਼ੀ ਸਾਨੂੰ ਨਹੀਂ ਸਵਾਦ ਲੱਗਦੀ ਹੈਗੀ, ਇਸ ਕਰਕੇ ਅਸੀਂ ਜ਼ਿਆਦਾ ਹੀ ਪਾਉਂਦੇ ਆ ਪਿਆਜ਼। ਚਲੋ ਲਾਉਂਦੇ ਆ ਤੜਕਾ, ਫਿਰ ਤੜਕਾ ਲਾ ਕੇ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਇੱਧਰ ਲਾ ਲਿਆ ਆਪਾਂ ਤੜਕਾ। ਦੇਖੋ ਜੀ, ਇੱਧਰ ਲਾ ਲਿਆ ਆ ਸਬਜ਼ੀ ਨੂੰ ਆਪਾਂ ਤੜਕਾ। ਇੰਨੀ ਸੋਹਣੀ ਲੱਗਦੀ ਆ ਸਬਜ਼ੀ। ਹੁਣ ਸਾਡੀ ਬਣੂਗੀ। ਤੇ ਇਹ ਇੰਨੀ ਕੁ ਸਬਜ਼ੀ, ਇੰਨੀ ਲਾ ਲਿਆ ਅਸੀਂ ਕੱਟ ਕੇ, ਤੇ ਇੰਨੀਆਂ ਬਣਾਵਾਂਗੇ ਅਸੀਂ ਭਰ ਕੇ, ਤੇ ਇਹਦੇ ਵਿੱਚ ਪਾਵਾਂਗੇ ਪਿਆਜ਼ ਤੇ ਆਲੂ ਫਰਾਈ ਕਰਕੇ ਬਣਾਵਾਂਗੇ ਅੰਬਚੂਰ ਪਾ ਕੇ। ਤੇ ਇੱਧਰ ਭਾਂਡੇ ਸਾਫ਼ ਕਰ ਲਏ, ਬਸ ਆਹ ਰਹਿੰਦੇ ਆ ਇੰਨੇ ਕੁ, ਇਹ ਮੈਂ ਹੁਣ ਕਰਦੀ ਆ। ਗਰਮੀ ਬਹੁਤ ਜ਼ਿਆਦਾ ਆ, ਸਫਾਈਆਂ ਸਾਡੀਆਂ ਹੋ ਗਈਆਂ ਆ। ਤੇ ਮੰਮੀ ਕਰਦੇ ਪਏ ਆ ਪਾਠ, ਤੇ ਟਾਈਮ ਹੋ ਗਿਆ ਆ 12:45, ਇੱਕ ਹੀ ਵੱਜ ਚੱਲਾ, 10 ਮਿੰਟ ਰਹਿ ਗਏ ਆ। ਚਲੋ, ਤੇ ਹੁਣ ਰੋਟੀ ਰੂਟੀ ਦਾ ਕਰਦੇ ਆ ਫਿਰ, ਚਲੋ ਦਿਖਾਲਦੇ ਆ ਫਿਰ ਤੁਹਾਨੂੰ। ਹਾਂਜੀ, ਇੱਧਰ ਬਣਾਉਂਗੀ ਨਿੰਬੂ ਪਾਣੀ, ਚੀਨੀ ਲੱਗੀ ਆ ਘੋਲਣ ਤੇ ਨਿੰਬੂ। ਸਬਜ਼ੀ ਨੂੰ ਲੱਗ ਗਿਆ ਆ ਤੜਕਾ ਤੇ ਸਿਮ ਕਰਕੇ ਰੱਖ ਦਿੱਤੀ ਆ, ਤੇ ਸਿਮ ਦੇ ਉੱਤੇ ਬਣੂਗੀ ਸਬਜ਼ੀ ਸਾਡੀ। ਥੋੜੇ ਦਿਨ ਹੋ ਗਏ ਸੀ ਸਾਡੇ ਘਰ ਕੋਈ ਵੀ ਢੰਗ ਨਾਲ ਰੋਟੀ ਨਹੀਂ ਖਾਂਦਾ ਹੈਗਾ, ਕਿਉਂਕਿ ਕੋਈ ਵੀ ਠੀਕ ਨਹੀਂ ਸੀਗਾ। ਹੁਣ ਕੱਲ ਰਾਤੀ ਰੋਟੀ ਖਾਧੀ ਹੈ, ਕਿਉਂਕਿ ਤੁਹਾਨੂੰ ਪਿਛਲੇ ਬਲੌਗ 'ਚ ਦੱਸਿਆ ਸੀ ਕਿ ਅਸੀਂ ਮੂਲੀ ਵਾਲੀ ਰੋਟੀ ਬਣਾਈ ਸੀਗੀ, ਉਹ ਸਾਰਿਆਂ ਨੇ ਖੁਸ਼ ਹੋ ਕੇ ਖਾਧੀ ਆ ਰੋਟੀ। ਤੇ ਹੁਣ ਅੱਜ ਮੈਂ ਭਿੰਡੀਆਂ ਬਣਾਉਣੀਆਂ ਤੇ ਨਾਲ ਬਣਾਉਂਗੀ ਨਿੰਬੂ ਪਾਣੀ, ਤੇ ਅਸੀਂ ਪਾਵਾਂਗੇ ਦਹੀਂ 'ਚ ਪਕੌੜੀਆਂ। ਤੇ ਆਹ ਅੰਬਚੂਰ ਮੈਂ ਮੰਗਵਾਇਆ ਸੀ, ਕਿਉਂਕਿ ਅੰਬਚੂਰ ਹੋਇਆ ਸੀ ਖਤਮ, ਤੇ ਭਰ ਕੇ ਭਿੰਡੀਆਂ ਬਣਾਵਾਂਗੇ, ਉਹਦੇ ਵਿੱਚ ਪਾਵਾਂਗੇ। ਚਲੋ ਬਣਾਉਂਦੇ ਆ ਨਿੰਬੂ ਪਾਣੀ, ਨਾਲੇ ਥੋੜਾ ਥੋੜਾ ਪੀਵਾਂਗੇ ਤੇ ਨਾਲੇ ਫਿਰ ਤੁਹਾਨੂੰ ਦਿਖਾਲਦੇ ਆ।
ਹਾਂਜੀ, ਆ ਗਏ?
ਉਹ ਨੀਂਦ ਹੀ ਆਈ ਜਾਂਦੀ, ਪਤਾ ਨਹੀਂ।
ਕਿਉਂ, ਠੀਕ ਆ?
ਇਹ ਠੀਕ ਆ ਯਾਰ।
ਹਾਂ ਯਾਰ, ਪਤਾ ਕੀ, ਗਰਮੀ ਕਿੰਨੀ ਹੋਈ ਆ, ਸੁਸਤੀ ਪੈਂਦੀ ਆ।
ਕੂਲਰ ਦੇ ਮੂਹਰੇ ਬੈਠੇ ਨਾ, ਕੂਲਰ ਦੀ ਹਵਾ ਦੇ ਨਾਲ ਨੀਂਦ ਹੀ ਆਈ ਜਾਂਦੀ ਉੱਥੇ। ਮੈਂ ਘਰ ਜਾਣਾ, ਕੁੜੀ ਨੂੰ ਲੈਣ ਜਾਣਾ ਆ ਤੇ ਅੱਧਾ ਘੰਟਾ ਮੈਂ
ਮੈਂ ਤਾਂ ਨਾ ਸਬਜ਼ੀ ਨੂੰ ਤੜਕਾ ਲਾ ਕੇ ਬੋਲਦੇ, ਇੰਨੀ ਗਰਮੀ ਲੱਗਦੀ ਕਿਚਨ ਦੇ ਵਿੱਚ, ਕਿਤੇ ਖੜੋਇਆ ਨਹੀਂ ਜਾਂਦਾ। ਮੈਂ ਲੱਗੀ ਨਿੰਬੂ ਪਾਣੀ ਬਣਾਉਣ। ਬਣਾਵਾਂ? ਸਬਜ਼ੀ ਨੂੰ ਲਾ ਲਿਆ ਹੈ।
ਲੰਮਾ ਪੈਂਦਾ ਫਿਰ।
ਉਧਰ ਲਾ ਲਓ ਏਸੀ।
ਨਾ ਨਾ, ਏਸੀ ਨਹੀਂ, ਇੱਥੇ ਪੈ ਜਾਣਾ।
ਹੈ, ਏਸੀ ਲਾ ਕੇ ਬਹਿ ਜਾਓ।
ਏਸੀ ਉਸੀ ਦੀ ਲੋੜ, ਇੱਥੇ ਪੈ ਜਾਣਾ ਵਧੀਆ। ਏਸੀ ਲਾ ਲਈ ਫਿਰ ਨੀਂਦ ਨਹੀਂ ਆਉਣੀ।
ਹੈ?
ਏਸੀ ਲਾ ਲਈ ਫਿਰ ਠੰਡ 'ਚ ਨੀਂਦ ਨਹੀਂ ਆਉਣੀ।
ਚਲੋ, ਇੱਕ ਲੈ ਲਓ ਨੈਪ।
ਨੈਪ, ਹਾਂ।
ਚਲੋ ਠੀਕ ਆ, ਪੀਣਾ ਨਿੰਬੂ ਪਾਣੀ?
ਪੀਆਂਗੇ।
ਚਲੋ ਠੀਕ ਆ।
ਜਾਣ ਲੱਗੇ ਪੀਣਾ।
ਓਕੇ ਓਕੇ, ਹੈ ਓਕੇ।
ਮੈਂ ਕਿਹਾ ਸੀ ਯਾਰ, ਮੈਂ ਬਾਅਦ ਚੋਂ ਪੀਊਂਗਾ ਨਿੰਬੂ ਪਾਣੀ, ਮੈਂ ਥੋੜਾ ਜਿਹਾ ਸੋਣਾ ਆ।
ਅਲੱਗ ਅਲੱਗ ਸਬਜ਼ੀ ਬਣਾਈ ਦੀ ਆ।
ਹਾਂ, ਮੈਂ ਸੋਣਾ ਸੀਗਾ ਤੇ ਨਿੰਬੂ ਪਾਣੀ ਮੈਂ ਕਿਹਾ ਬਾਅਦ ਚੋਂ ਪੀਊਂਗੇ, ਹੁਣ ਤੁਸੀਂ ਕਹਿੰਦੇ।
ਨਹੀਂ, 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 ਗਲਤ ਗੱਲ ਹੈ, ਅਲੱਗ ਅਲੱਗ ਨਹੀਂ ਬਣਾਈ ਦੀ। ਜਿਹੜੀਆਂ ਭਿੰਡੀਆਂ ਕੱਟ ਕੇ ਬਣਾਉਣੀਆਂ, ਇਹਨੇ ਬਣਾਉਣੀਆਂ, ਜਿਹੜੀਆਂ ਭਰ ਕੇ ਬਣਾਉਣੀਆਂ, ਉਹ ਮੈਂ ਬਣਾਉਣੀਆਂ।
ਲਓ ਜੀ, ਨਿੰਬੂ ਪਾਣੀ ਬਣਾਇਆ।
ਆ ਜਾ ਓਏ, ਨਿੰਬੂ ਪਾਣੀ ਪਿਲਾ।
ਮੰਮੀ ਲਓ।
ਉਹ ਨੰਗਿਆ, ਉਹ ਨੰਗ ਤੜੰਗ।
ਤੂੰ ਨਾ।
ਮੈਂ ਵੀ ਲਊਂਗੀ, ਪਹਿਲਾਂ ਦੱਸੋ।
ਆਪ ਨਹੀਂ ਪੀਣਾ ਤੂੰ?
ਪੀਊਂਗੀ ਮੈਂ ਵੀ।
ਚਲੋ। ਐ ਵੀ ਮਤਲਬ ਕਿੱਦਾਂ ਦਾ ਬਣਿਆ?
ਅੱਜ ਮੈਂ ਕਾਲੀ ਮਿਰਚ ਨਹੀਂ ਪਾਈ ਹੈਗੀ, ਮੈਂ ਕਿਹਾ ਗਲੇ ਨੂੰ ਲੱਗਦੀ ਆ, ਜਿਹਨੇ ਪਾਣੀ ਉਹ ਅਲੱਗ ਪਾ ਸਕਦਾ ਹੈ। ਠੀਕ ਹੈ।
ਟੇਸਟੀ।
ਓਕੇ।
ਤੇਲ ਦੀ ਪਾਉਣੀ ਪੈਣੀ, ਥੋੜੇ ਤੇਲ ਦੀ ਪਾਉਣੀ ਆ।
ਹਾਂਜੀ ਮੰਮੀ ਜੀ।
ਹਾਂਜੀ।
ਹਾਂਜੀ, ਲੱਗੇ ਫਿਰ?
ਹੋਰ ਕੀ, ਲੱਗੇ ਆਪਾਂ।
ਅੱਜ ਜੂਦੀ ਸਬਜ਼ੀ ਬਣਾਉਣ ਲੱਗੇ?
ਹਾਂਜੀ।
ਹਾਏ ਮੈਂ ਮਰ ਜੂਦੀ ਹੋ ਗਈ ਮੰਮੀ।
ਕਦੇ ਕਦੇ ਬਣਾਉਣੀ ਪੈਂਦੀ ਹੈ।
ਨਹੀਂ, ਮੰਮੀ ਨੇ ਜੂਦੀ ਸਬਜ਼ੀ ਬਣਾਉਣੀ ਆ।
ਆਪ ਤੇ ਕਹਿੰਦੇ ਅਸੀਂ ਬਣਾਈ ਅੱਜ ਅਲੱਗ-ਅਲੱਗ ਸਬਜ਼ੀ। ਅਲੱਗ-ਅਲੱਗ ਦਾ ਮਤਲਬ ਵੀ
ਨਹੀਂ, ਆਪਣੀ ਮਰਜ਼ੀ ਦੀ, ਤੂੰ ਆਪਣੀ ਮਰਜ਼ੀ ਦੀ।
ਆਪਣੀ ਆਪਣੀ ਮਰਜ਼ੀ ਦੀ ਬਣਾਈ ਉਹਨਾਂ ਨੇ। ਨਹੀਂ, ਇੱਕ ਜਿਹੜੀ ਕੱਟ ਕੇ ਇਹਨਾਂ ਨੇ, ਤੂੰ ਬਣਾਈ ਆ ਤੇ ਮੰਮੀ ਨੇ ਬਣਾਉਣੀ ਆ ਭਰ ਕੇ।
ਜਦੋਂ ਮੈਂ ਮੰਮੀ ਨੂੰ ਐ ਕਰਾਂ, ਮੈਂ ਕਿਹਾ, ਹਾਏ ਮੈਂ ਡਿੱਗ ਚੱਲੀ ਆ।
ਹਾਂ, ਚਲੋ ਅੱਜ ਬਣਾਈ ਨੂੰਹ ਸੱਸ ਨੇ ਅਲੱਗ-ਅਲੱਗ ਸਬਜ਼ੀ।
ਪਲਕ ਹਮੇਸ਼ਾ ਕਹਿੰਦੀ ਹੁੰਦੀ, ਕਹਿੰਦੀ, "ਮੰਮੀ, ਮੈਂ ਤੇ ਤੁਹਾਨੂੰ ਦਾਦੀ ਨੂੰ ਕਦੀ ਲੜਦੇ ਨਹੀਂ ਦੇਖਿਆ ਅੱਜ ਤੱਕ।" ਮੈਂ ਕਿਹਾ, "ਲੜ ਪਈ ਆ ਫੇਰ?" ਕਹਿੰਦੀ, "ਮੈਂ ਕਦੀ ਨਹੀਂ ਦੇਖਿਆ ਵੀ ਤੁਸੀਂ ਲੜੀਆਂ ਆ। ਨੂੰਹ ਸੱਸ ਦਾ ਪਿਆਰ ਤਾਂ ਬੜਾ ਆ," ਕਹਿੰਦੀ, "ਉਦਾਂ ਹਰੇਕ ਗੱਲ ਕਹਿੰਦੀ ਸੁਲ੍ਹਾ ਨਾਲ ਹੀ ਕਰਦੀਆਂ, ਇੱਕ ਦੂਜੇ ਦੀ ਸਲਾਹ ਨਾਲ ਹੀ।" ਮੈਂ ਕਿਹਾ, "ਲੜ ਪਈ ਆ, ਦੱਸ ਦੇ।" "ਨਹੀਂ ਨਹੀਂ," ਕਹਿੰਦੀ, "ਏਦਾਂ ਠੀਕ ਆ।"
ਏਦਾਂ ਹੀ ਠੀਕ ਆ ਭਰਾਵਾ, ਲੜ ਕੇ ਵੀ ਸਿਆਪਾ ਮੇਰੇ ਗਲ ਪੈਣਾ ਆ। ਇੱਧਰ ਜਾਊਂਗਾ ਕਿ ਉੱਧਰ ਜਾਊਂਗਾ, ਪੰਗਾ ਮੇਰੇ ਗਲ ਪੈਣਾ। ਤੁਸੀਂ ਲੜੀਆਂ ਨਾ ਲੜੋ ਨਾ, ਠੀਕ ਏਦਾਂ ਹੀ ਆ।
ਨਹੀਂ, ਸਾਰੀ ਗੱਲ ਤੁਹਾਡੇ ਤੇ ਆ ਜਾਣੀ, ਅਸੀਂ ਫੇਕ ਹੋ ਜਾਣਾ।
ਹੋਰ, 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 ਇਸ ਕਰਕੇ ਏਦਾਂ ਹੀ ਠੀਕ ਆ ਜੀ।
ਹਾਂਜੀ, ਇੱਧਰ ਪਾਤੀਆਂ ਭਿੰਡੀਆਂ। ਤੇਲ ਤਾਂ ਥੋੜਾ ਜਿਹਾ ਜ਼ਿਆਦਾ ਸੀਗਾ, ਚਲੋ ਕੋਈ ਗੱਲ ਨਹੀਂ, ਬਾਅਦ ਚੋਂ ਕੱਢ ਲਾਂਗੇ, ਕਿਉਂਕਿ ਇਹਦੇ ਵਿੱਚ ਆਲੂ ਤੇ ਪਿਆਜ਼ ਵੀ ਕਰਨੇ। ਇੱਧਰ ਬਣਾ ਲਿਆ ਆ ਮੈਂ ਦਹੀਂ ਪਕੌੜੀਆਂ ਵਾਲਾ। ਹੁਣ ਇਹਨੂੰ ਢੱਕ ਕੇ ਰੱਖਦੇ ਆ ਫਰਿੱਜ ਦੇ ਵਿੱਚ। ਤੇ ਆਹ ਥੋੜਾ ਜਿਹਾ ਦਹੀਂ ਪਿਆ ਆ ਜਿਹੜਾ ਰਾਤੀ ਲਾਇਆ ਸੀ ਅਸੀਂ ਘਰ, ਇਹਨੂੰ ਫਰਿੱਜ ਦੇ ਵਿੱਚ ਰੱਖਦੇ ਆ। ਤੇ ਇੱਧਰ ਦੁੱਧ ਲਈ ਰੱਖ ਦਿੱਤੀ ਆ ਕੈਨੀ ਤੇ ਦੁੱਧ ਲੈ ਕੇ ਆਵਾਂਗੇ। ਤੇ ਮੰਮੀ ਲੱਗੇ ਆਲੂ ਕੱਟਣ, ਠੀਕ ਆ। ਤੇ ਇੱਧਰ ਹਾਂਜੀ, ਹੋ ਗਏ ਆਮਲੇਟ? ਕੋਈ ਪਤਾ ਨਹੀਂ। ਸਹੀ ਗੱਲ। ਕਹਿੰਦੇ ਨੈਪ ਲੈ ਲਵਾਂ ਥੋੜੀ। ਚਲੋ। ਇਹ ਜੀ ਉੱਠੋ, ਟਾਈਮ ਹੋ ਗਿਆ ਕੁੜੀ ਦਾ, 1:40 ਹੋ ਗਏ ਆ। ਹੋਰ ਕੀ, ਉਹ ਦੇਖੋ ਤਾਂ 40 ਮਿੰਟ ਹੋ ਗਏ ਆ।
ਨੀਂਦ ਆ ਗਈ ਸੀ।
ਹੈਂ?
ਨੀਂਦ ਆ ਗਈ ਸੀ। ਚਲੋ ਮੈਂ ਜਾਣਾ ਫਿਰ, ਲੈ ਕੇ ਆਉਣਾ।
ਹੋਰ ਕੀ, ਸਕੂਟੀ ਤੇ ਚੱਲ ਜਾਓ।
ਸਕੂਟੀ ਤੇ ਜਾਣਾ।
ਹਨਾ?
ਗੱਡੀ ਨਹੀਂ ਕੱਢਣੀ, ਸਕੂਟੀ ਤੇ ਜਾਣਾ ਯਾਰ।
ਹੋਰ ਕੀ, ਨਾਲੇ ਮੌਸਮ ਥੋੜਾ ਜਿਹਾ ਸਹੀ ਆ ਤੇ ਬੋਲਦੇ ਉਹਨੂੰ ਨਾ ਰਸ ਰੁਸ ਪਿਲਾ ਦਈਓ ਉਹ। ਠੀਕ ਆ।
ਕੋਈ
ਓਕੇ, ਚਲੋ ਆਓ ਫਿਰ।
ਹਾਂਜੀ, ਲੱਗੇ ਪਾਣ ਆਲੂ ਜੀ। ਚਲੋ ਜੀ, ਇਦਾਂ ਵਿੱਚ ਆਲੂ ਪਾ ਲੈਣੇ ਭਿੰਡੀਆਂ ਕੱਢ ਕੇ ਉਸੇ ਤੇਲ 'ਚ।
ਅੱਧੇ ਆਲੂ ਉਹਦੇ ਵਿੱਚ ਪਿਆਜ਼ ਕਰ ਦੇਣਾ।
ਹੋਰ ਕੀ, ਆਲੂ ਪਹਿਲਾਂ ਕਰਨੇ ਆ ਥੋੜੇ ਜਿਹੇ?
ਹਾਂ।
ਹਾਫ ਕਰਨੇ ਆ ਨਾ? ਹਾਫ ਕਰਕੇ ਤੇ ਫਿਰ ਉਸ ਤੋਂ ਬਾਅਦ ਆਹ ਪਾ ਜਾਣੇ ਪਿਆਜ਼ ਵਿੱਚ, ਹੈ ਨਾ? ਠੀਕ ਆ। ਤੇ ਮੰਮੀ, ਨੂਣ ਮਿਰਚ ਜੇ ਘੱਟ ਹੋਊਗਾ ਤਾਂ? ਅੱਛਾ, ਆਹ ਜਿਹੜਾ ਬਚਿਆ ਹੋਇਆ ਆ ਸਮਾਨ, ਇਹ ਪਾ ਦੇਣਾ ਵਿੱਚ, ਹੈ ਨਾ? ਚਲੋ ਸੁੱਟ ਦੋ।
ਇਹ ਵਿੱਚ ਪਾ ਦੇਣਾ।
ਠੀਕ, ਠੀਕ ਆ। ਓਏ, ਇੱਧਰ ਦੀ ਦੇਖਾਂ। ਚਲੋ ਜੀ।
ਬਾਕੀ ਆਹ ਵੀ ਬਾਅਦ ਚ ਪਾਵਾਂਗੇ ਜਦੋਂ ਆਲੂ ਹੋ ਜਾਣਗੇ ਥੋੜੇ ਜਿਹੇ।
ਠੀਕ, ਠੀਕ ਆ।
ਖੱਟੇ ਨਾਲ ਆਲੂ ਘੱਟ ਗਲਦੇ ਆ ਫਿਰ।
ਆਹੋ, ਖਟਿਆਈ ਵਿੱਚ, ਕੜ੍ਹੀ ਵਿੱਚ ਵੀ ਜਦੋਂ ਆਲੂ ਆ ਨਾ ਪਾਓ ਨਾ ਕੜ੍ਹੀ ਦੇ ਵਿੱਚ, ਉਹਦੇ ਘੱਟ ਗਲਦੇ ਆ। ਤੜਕੇ 'ਚ ਪਹਿਲਾਂ ਕਰ ਲਓ ਤੇ ਹਨਾ, ਫੇਰ ਹੀ ਹੁੰਦੇ ਆ।
ਬਾਅਦ ਚ ਪਾਣਾ।
ਚਲੋ, ਬਾਅਦ ਚ ਪਿਆਜ਼ ਪਾਉਣੇ ਆ ਨਾ। ਬਣਾ ਕੇ ਸਾਰੀਆਂ ਤਿਆਰ ਕਰਕੇ ਫੇਰ ਦਿਖਾਵਾਂਗੇ, ਠੀਕ ਆ? ਆਹੋ।
ਕਿੰਨੇ ਸੋਹਣੇ
ਬਹੁਤ ਸੋਹਣੇ ਆ, ਹਾਂ। ਮੈਂ ਹੁਣ ਏਦਾਂ ਕਰਦੀ ਆ, ਤੁਸੀਂ ਆਹ ਆਲੂ ਹੋ ਜਾਣ ਤੇ ਮੈਂ ਨਾ 5 ਮਿੰਟ ਲੱਗਣੇ, 10 ਮਿੰਟ, ਮੈਂ ਰੋਟੀ ਬਣਾ ਲਵਾਂ ਹਨਾ। ਉਧਰ ਰੱਖ ਲੈਂਦੀ ਆ ਨਾ, ਮੈਂ ਫੁਲਕੇ ਲਾ ਲੂੰਗੀ, ਠੀਕ ਆ?
ਹਾਂ, ਹਾਂ।
ਚਲੋ ਠੀਕ ਆ। ਅਸੀਂ ਲਾਵਾਂਗੇ ਫੋਨ ਚਾਰਜ ਪਲਕ ਵਾਲਾ। ਇਹ ਦੇਖੋ ਜੀ, ਇਹ ਹੈਗਾ ਆ ਇਹਦਾ ਚਾਰਜਰ, ਠੀਕ ਆ। ਇਹਦੇ ਨਾਲ ਹੋ ਗਏ 100% ਕਰ ਲਿਆ ਸੀ ਅਸੀਂ, ਤੇ ਹੁਣ ਇਹ ਤੇ ਚਾਰਜ ਲਾ ਦਿੰਨੇ ਆ ਤੇ ਨਾਲੋਂ ਨਾਲ ਫੋਨ ਚਾਰਜ ਹੋਈ ਜਾਊਗਾ। ਹਾਂਜੀ, ਹਾਂਜੀ, ਲਓ ਜੀ, ਭਿੰਡੀਆਂ ਵੀ ਸਾਡੀਆਂ ਬਣ ਗਈਆਂ ਇੱਧਰ ਤੇ ਆ ਵੀ ਬਣ ਗਈਆਂ, ਠੀਕ ਆ। ਤੇ ਇੱਧਰ ਮੈਂ ਲਾ ਲਈ ਆ ਰੋਟੀ, ਰੋਟੀ ਪਕਾ ਕੇ ਰੱਖ ਲਈ ਆ। ਤੇ ਹਾਂਜੀ, ਹੁਣ ਆ ਜਾਣ ਰੋਟੀ ਖਾਣ ਵਾਲੇ, ਪਲਕ ਨੂੰ ਲੈਣ ਗਏ ਆ, ਫਿਰ ਆਇਆ ਤੇ ਰੋਟੀ ਖਾਂਦੇ ਆ, ਹਨਾ। ਚਲੋ ਫਿਰ ਖਾਂਦੇ ਆ ਰੋਟੀ।
ਮੋਟੀ ਕਿੱਦਾਂ
ਖੁਸ਼ ਆ ਕਿ ਨਹੀਂ? ਅੱਜ ਮੇਰਾ ਮੁੰਡਾ ਖੁਸ਼ ਆ ਕਿ ਨਹੀਂ?
ਜੋ ਭਰਾਵਾ।
ਅੱਜ ਕਾਹਦੇ ਖੁਸ਼ ਆ?
ਆਈਸਕ੍ਰੀਮ ਖਾ ਕੇ ਆਈ ਮੈਂ।
ਤਾਈਓ।
ਗਰਮੀ ਲੱਗੀ?
ਗਰਮੀ ਤਾਂ ਲੱਗਣੀ ਹੈ ਜੀ।
ਰੁਕ ਜਾ, ਮੈਨੂੰ ਕੁਝ ਕੱਢ ਲੈਣ ਮਾੜੇ।
ਕੀ ਲੈ ਕੇ ਆਈ ਆ?
ਮੈਡਮ ਕੋਲ।
ਕਿਹੜੀ ਮੈਡਮ?
ਪ੍ਰਿੰਸੀਪਲ ਮੈਮ ਕੋਲ।
ਨਾ, ਨਾ। ਅੱਜ ਪੂਰੀ ਕਲਾਸ 'ਚ।
ਪਾਣੀ ਪੀਣਾ?
ਮੈਡਮ, ਪ੍ਰਿੰਸੀਪਲ ਆਫਿਸ ਦਾ ਵੀ ਏਸੀ ਚੱਲਣ ਡਿਆ ਸੀਗਾ।
ਪਾਣੀ ਨਹੀਂ। ਰੁਕ ਕੇ ਪੀਨੇ ਆ।
ਕੀ ਕੱਢਣ ਲੱਗੀ?
ਕੀ ਕਰਨ ਲੱਗਾ ਆ?
ਚਿਪਸ ਲਿਆ ਸੀ ਉੱਥੇ ਖਾਣ ਲਈ।
ਖਾ ਨਹੀਂ ਹੋਇਆ।
ਅੱਧਾ ਖਾਧਾ ਆ, ਢਿੱਡ ਭਰ ਗਿਆ।
ਸਵੇਰੇ ਲੈ ਕੇ ਆਈ ਲੱਦੇ ਦੇ।
ਮੈਨੂੰ 15 ਰੁਪਏ ਦੇ, ਸੀਗਾ 25 ਰੁਪਏ ਦਾ ਸੀਗਾ, 15 ਰੁਪਏ ਦੇ।
25 ਰੁਪਏ ਦਾ ਨਵਾਂ ਸੀਗਾ, ਅੱਧਾ ਖਾਧਾ ਆ ਉਹਨੇ।
15 ਦੇ ਦੇ।
15 ਦੇ ਦੇ।
ਜਿਹੜਾ ਕੱਲ 100 ਰੁਪਇਆ ਲੈ ਕੇ ਉਹ ਕਿੱਥੇ ਗਿਆ? ਦੇ ਦੇ ਤਾਂ ਮਰੀ ਜਾਂਦੀ 15 ਦੇ ਚਿਪਸ ਤੇ।
ਆ ਫੜਿਓ।
ਦੇਖ।
ਜਿਹੜਾ ਕੱਲ 100 ਰੁਪਇਆ ਲਿਆ, ਇਹਨੂੰ ਪੁੱਛੋ ਕਿੱਥੇ ਗਿਆ।
ਬਟੂਏ 'ਚ ਪੈਸੇ ਕਿੰਨੇ ਆ?
ਦੇਖਿਓ।
120 ਰੁਪਏ ਆ।
120 ਆ, 150 ਤਾਂ ਆ।
15 ਰੁਪਏ ਦੀ।
170 ਰੁਪਏ ਆ।
ਉਹ ਦਈਓ 15 ਰੁਪਏ ਦੇ ਦਿਓ, 15 ਰੁਪਏ।
195 ਸੀਗੇ, ਮੈਂ 25 ਰੁਪਏ।
ਦੇ ਦੇਵਾਂ ਬੱਲੂ ਇਹਨੂੰ?
ਨਹੀਂ।
ਇਹਨੂੰ ਦੇਣੇ ਤੇ 20 ਰੁਪਏ ਉਹਦੇ।
ਇਹ ਅੱਛਾ ਹੋਰ ਸੁਣ, ਅੱਛਾ ਤੂੰ ਹੋਰ ਸੁਣ।
ਉਹ ਦਈਓ 15 ਰੁਪਈਏ।
ਅੱਛਾ ਓਦਾਂ ਜਿੱਦਾਂ ਮਰਜ਼ੀ ਆ, ਇੱਕ ਵਾਰੀ ਨਾ ਪਲਕ ਨੂੰ ਕਹਿੰਦਾ, ਪਲਕ ਮੈਨੂੰ ਮੈਂ ਨਾ ਇਹ ਪੈਸੇ ਦੇ ਦੇ ਥੋੜੇ ਜਿਹੇ, ਆਪਣਾ ਬਟੂਆ ਫੜਾ।
ਆਹੋ ਆਹੋ
ਕਹਿੰਦੀ ਲੈ ਲੈ ਜਿੰਨੇ ਹੈਗੇ ਆ।
ਅੱਜ ਨੇ ਲੈ ਲੈ ਲੈਣਾ।
ਐਦਾਂ ਵੀ ਨਹੀਂ ਕਰਦੀ ਹੈਗੀ, ਕਹਿੰਦੀ ਲੈ ਲੈ, ਓਦਾਂ ਨਾ ਉਹਦਾ ਦਵੇ ਨਾ,
ਦਿੱਤੇ ਨਹੀਂ ਨਾ। ਆਹੋ
ਉਦੋਂ ਪਤਾ ਨਹੀਂ ਕੀ ਚਾਹੀਦੇ ਸੀ ਉਦੋਂ ਖਰੀ
ਲੈ ਦੇ ਦੇ ਹੁਣ, ਮੈਂ ਪੈਸੇ ਮੈਨੂੰ ਚਾਹੀਦੇ ਆ।
ਹੈ
ਪੈਸੇ
ਪੈਸੇ ਕੀ
ਪਤਾ ਨਹੀਂ ਕੁਛ ਲੈ ਕੇ ਆਉਣਾ ਸੀ ਇਹਨੇ।
ਚਾਹੀਦੇ ਹੁੰਦੇ ਦੇ।
ਹੁਣ ਉਹਨੂੰ ਮੈਂ ਦੱਸਤਾ, ਮੈਂ ਕਿਹਾ ਉਹਨੂੰ ਦੋ ਪ੍ਰਮੋਸ਼ਨਾਂ ਆਈਆਂ ਆ, ਇਸ ਕਰਕੇ ਉਹ ਕਹਿੰਦੀ ਹੁਣ ਪਾਰਟੀ ਲਵਾਂਗੇ।
ਆ ਬਹੁਤ।
ਮੈਂ ਨਹੀਂ ਖਾਣੀ।
ਨਹੀਂ, ਮੈਂ ਨਹੀਂ ਖਾਣੀ।
ਇੱਕ ਲੈ ਲਓ।
ਸਵਾਦ ਆ, ਸਵਾਦ ਆ।
ਬਹੁਤ।
ਟੈਂਗੋ ਆ ਇਹ ਕੋਈ, ਟੈਂਗੋ ਟੈਂਗੋ ਲਿਖਿਆ ਹੋਇਆ ਤੇ
ਟੈਂਗੋ ਨਹੀਂ ਹੈਗਾ।
ਇਹਦੇ ਵਿੱਚ ਨਾ ਉਹ ਟਮਾਟਰ ਤੇ ਪਿਆਜ਼ ਕੱਟ ਕੇ ਸੌਸ ਪਾਇਆ,
ਉਹਦਾ ਟੈਂਗੋ ਨਹੀਂ ਹੈਗਾ। ਸਰਾਬੇ ਨਹੀਂ,
ਅੱਧਾ ਗਲਾਸ ਪਾਣੀ ਦਾ ਦੇ ਚਿਕਨ ਦਾ।
ਫੇਰ ਬਹੁਤ ਸਵਾਦ ਲੱਗਦਾ।
ਸਰਾਬੇ ਨਹੀਂ ਹੈਗੇ।
ਚੱਲ ਫੜਾ ਦੇ ਇੱਧਰ ਹੁਣ।
ਮਰਜ਼ੀ ਲੈ ਲਓ।
ਹਾਂਜੀ, ਇਹਨਾਂ ਨੇ ਖਾ ਲਿਆ ਜੀ ਆਪਣੇ ਨਿਊਡਲ। ਇਹਨਾਂ ਦਾ ਰੋਟੀ ਖਾਣੀ ਨਹੀਂ। ਬਣਾਈਆਂ ਭਿੰਡੀਆਂ ਇਹਦੇ ਕਰਕੇ ਸੀਗੀਆਂ, ਫੇਵਰੇਟ ਇਹਦੀਆਂ ਆ, ਪਰ ਨਹੀਂ ਖਾਣੀਆਂ।
ਰੋਟੀ ਨਾਲ ਸਬਜ਼ੀ ਥੋੜੀ ਖਾਓ।
ਆਹ ਰੋਟੀ ਕਿਹਦੀ ਵੀ ਦਹੀਂ ਤੇ ਮੈਂ ਤਾਂ ਲੈਂਦਾ ਨਹੀਂਗਾ।
ਆਹ ਦੇਖੋ, ਆਹ ਭਿੰਡੀਆਂ ਸਭ ਤੋਂ ਵਧੀਆ ਲੱਗਦੀਆਂ ਮੈਨੂੰ।
ਹਾਂ, ਇਹ ਉਹ ਦੂਜੀਆਂ ਭਿੰਡੀਆਂ ਠੀਕ ਆ। ਆਹ ਕੱਟ ਕੇ ਬਣਾਈਆਂ, ਉਹ ਭਰ ਕੇ ਬਣਾਈਆਂ।
ਦਿਖਾਈ।
ਆਹ ਕਿਹਦੀ ਆ?
ਇਹ ਥੋੜੀਆਂ ਜਿਹੀਆਂ, ਇਹ ਮੰਮੀ ਦੀਆਂ।
ਆਪੇ ਪਾਓ ਰੋਟੀ ਇਹ ਚ। ਮੈਂ ਉਹੀ ਕਹਾਂ, ਮੈਂ ਦਹੀਂ ਤਾਂ ਲੈਂਦਾ ਨਹੀਂ ਹੈਗਾ।
ਦੋਨੇ ਸਵਾਦ ਬਣਦੀਆਂ ਅੰਦਰ।
ਇਹ ਮੰਨ ਲਓ ਜੀ, ਇਹ ਤੁਸੀਂ ਖਾਓ ਤੇ ਮੈਂ ਖਾਣੀ ਦਹੀਂ ਤੋਂ ਬਗੈਰ। ਆਪਾਂ ਕਹੋਗੇ ਮੈਂ ਦੁੱਧ, ਦਹੀਂ, ਲੱਸੀ, ਘੇ, ਮੱਖਣ ਕੁਛ ਨਹੀਂ ਖਾਂਦਾ ਪੀਂਦਾ।
ਸਬਜ਼ੀ ਜ਼ਿਆਦਾ ਹੈ ਮੇਰੇ ਕੋਲ।
ਜ਼ਿਆਦੀ ਆ,
ਹਾਂ, ਕਰ ਲਓ ਇੰਨੀ
ਹਾਂ,
ਕੱਢ ਦੋ।
ਆ ਲੋ, ਕਰ ਲਓ ਇੱਧਰ ਦੀ।
ਖਾ ਲਿਆ?
ਅੱਛਾ ਪਾ ਦੋ।
ਲੈ ਲੈ।
ਸ਼ਾਬਾਸ਼ ਸ਼ਾਬਾਸ਼। ਚਲੋ ਮਿਲਦੇ ਆਂ ਜੀ ਰੋਟੀ ਪਾਣੀ ਖਾ ਕੇ ਹੁਣ ਜੀ। ਖਾ ਪੀ ਕੇ ਰੋਟੀ ਹੋ ਗਏ ਵਿਹਲੇ।
ਹੋਰ ਕੀ।
ਹਾਂਜੀ ਮਹਾਰਾਜ, ਕਿੱਦਾਂ ਜੀ?
ਵਧੀਆ।
ਓ ਮਹਾਰਾਜ ਜੀ, ਇਹ ਮਹਾਰਾਜ ਭਾਂਡੇ ਭੁੰਡੇ ਕਰ ਲਏ, ਚੱਕ ਲਏ ਸਾਰੇ ਤੇ ਹੈ
ਵੰਡੇ ਉਹ ਚੱਕ ਵੀ ਲਏ।
ਰਸੋਈਏ ਨੂੰ ਮਹਾਰਾਜ ਕਹਿੰਦੇ।
ਆ ਰਸੋਈਏ ਨੂੰ ਮਹਾਰਾਜ ਹੀ ਕਹੀਦਾ। ਸਾਡੇ ਦੋ ਮਹਾਰਾਜ ਸਾਡੇ ਘਰ, ਇੱਕ ਇੱਧਰ ਮਹਾਰਾਜ, ਇੱਕ ਉੱਧਰ ਮਹਾਰਾਜ। ਆ ਵੀ ਮਹਾਰਾਜ ਹੀ ਆ, ਪਰ ਇਹ ਛੋਟੀ ਮਹਾਰਾਜ ਆ ਜੇ ਕਦੇ ਕਦੇ ਕੁਛ ਬਣਾਉਂਦੀ ਮਾੜਾ ਮੋਟਾ ਹੀ, ਮੈਗੀ ਮੁੱਗੀ ਬਸ।
ਅੱਜ ਵਲੌਗ ਆਊਗਾ।
ਕਾਹਦਾ ਬਲੌਗ ਆਊਗਾ?
ਰਿਮੋਟ।
ਰਿਮੋਰਾ ਬਲੌਗ ਕਿੱਦਾਂ ਕਰਦੇ ਹੁੰਦੇ ਆ?
ਮੈਂ
ਕਰਕੇ ਦਿਖਾ ਦੇ। ਨਹੀਂ, ਸਹੀ ਤਰ੍ਹਾਂ, ਸਹੀ ਤਰ੍ਹਾਂ, ਐਦਾਂ ਨਹੀਂ ਹੈ, ਐਦਾਂ ਨਹੀਂ। ਫਿਰ ਟਿਊਸ਼ਨ ਦਾ ਟਾਈਮ ਬਹੁਤ ਟਾਈਮ ਆ ਤੇਰਾ।
ਮੈਂ ਟਿਊਸ਼ਨ ਦਾ ਟਾਈਮ ਹੋ ਗਿਆ। ਉਹ ਬਸ ਹੋ ਗਿਆ।
ਕਿਆ ਹੈ, ਬਸ ਹੋ ਗਿਆ।
ਬਸ।
ਸੰਗ ਦੀ ਪਤਾ ਨਹੀਂ ਕਿਉਂ ਆ। ਚਲੋ ਤੇ ਆ ਦੁੱਧ ਲੈ ਕੇ ਆਣਾ। ਲਿਆਓ, ਪਹਿਲਾਂ ਮੈਂ ਦੁੱਧ ਲੈ ਕੇ ਆਉਣਾ ਜਾ ਕੇ, ਫੇਰ ਤੈਨੂੰ ਛੱਡ ਕੇ ਆਉਣਾ ਟਿਊਸ਼ਨ ਤੇ। ਮੋਟੀ ਹਾਲ ਫੜ ਫੋਨ ਆਪਣਾ, ਚੱਲ।
ਕੀ ਕਰਦੇ ਪਏ ਹੁਣ ਫਿਰ?
ਕਰਨਾ ਕੀ, ਕੱਪੜਿਆਂ ਦੀਆਂ ਤੈਹਾਂ ਮਾਰਦੇ ਪਏ ਆ। ਪਹਿਲਾਂ ਰੋਟੀ ਪਾਣੀ ਦਾ ਕੀਤਾ, ਸਾਰਾ ਦਿਨ ਟਾਈਮ ਲੱਗਦਾ ਜਨਾਨੀਆਂ ਦਾ।
ਅੱਛਾ।
ਹੁਣ ਬਾਜ਼ਾਰ ਜਾਣਾ, ਥੋੜਾ ਸਮਾਨ ਲੈ ਕੇ ਆਣਾ ਆ। ਹੁਣ ਕੱਪੜਿਆਂ ਦੀਆਂ ਤੈਹਾਂ ਮਾਰਦੇ।
ਆ ਕੱਪੜੇ, ਹੁਣ ਮੈਂ ਤਿਆਰ ਹੋ ਜਾਵਾਂ, ਟਿਊਸ਼ਨ ਜਾਣਾ।
ਅਸੀਂ ਕੱਪੜੇ ਵੀ ਰੋਜ਼ ਧੋਈਦੇ ਆ ਨਾ, ਕੋਈ ਨਾਗਾ ਨਹੀਂ ਪਾਈਦਾ, ਰੋਜ਼ ਧੋਈਦੇ ਕੱਪੜੇ ਅਸੀਂ।
ਹੁਣ ਮੈਂ ਤਿਆਰ ਹੋ ਜਾ, ਫਿਰ ਟਿਊਸ਼ਨ ਜਾਣਾ।
ਹਾਂ, ਤਿਆਰ ਹੋ।
ਚੱਲ।
ਲੋ ਜੀ, ਚੱਲੀ ਆ ਹੁਣ ਟਿਊਸ਼ਨ।
4 ਵਜੇ ਜਾਣਾ, 6 ਵਜੇ ਵਾਪਸ ਆਉਣਾ ਹੁਣ ਇਹਨੇ।
2 ਘੰਟੇ ਦਾ ਫੋਨ ਮੇਰੇ ਕੋਲ।
ਪੱਲੂ, ਫੋਨ ਤੇਰਾ ਉਹਨੇ ਲੈ ਲਿਆ ਹੀ ਹੈ।
ਪੱਕਾ ਹੀ, ਪੱਕਾ ਹੀ।
ਇਹ ਉਹਦਾ ਕਿਰਾਇਆ ਲੈ ਲਈ ਇਹਦੇ ਕੋਲ।
ਆ ਲੈ 20,000 ਰੁਪਿਆ।
ਪਾੜ ਨਾ ਦਈਓ, ਦਫਾ ਹੋਣਿਓ।
ਆ ਲੈ ਤੇਰੇ ਫੋਨ ਦਾ ਮੁੱਲ। ਕੀ ਦੇ ਦੇ ਇੱਕ?
ਇੱਕ ਨੋਟ ਦੇ ਦੇ।
ਓ ਚੱਲ ਇੱਧਰ, ਇੱਕ ਨੋਟ ਮੇਰੇ ਆ ਇਹ।
ਇੱਕ ਨੋਟ,
ਇੱਕ ਨੋਟ ਦੇ ਦੇ।
ਨਾਲੇ ਬਾਪੂ ਦੇ ਆ, ਉਹ ਉਹਨੂੰ ਦੇ ਦੇ, ਉਹਨੂੰ ਦੇ ਦੇ, ਮੇਰੇ ਬਾਪੂ ਲੈ।
ਆ ਲੈ।
ਚੱਲ।
ਆ ਲੈ।
ਚੱਲ ਬਸ।
ਉਹਨੇ ਪਾੜ ਲੈਣੇ ਖਿੱਚ ਕੇ ਆ।
ਰਹਿਣ ਦੇ, ਹਟ ਜਾ ਯਾਰ, ਨਾ ਪੰਗੇ ਲੈ।
ਫੋਨ ਲੈਣਾ ਆਪਣਾ।
ਵੀਡੀਓ ਬਣਦੀ ਸੀ।
ਆਹੋ, ਵੀਡੀਓ ਬਣਦੀ ਬਣਦੀ ਖਿੱਚ ਕੇ ਲੈ ਗਈ ਫੋਨ ਨੂੰ ਇਦਾਂ ਹੀ। ਫੜ ਫੜ, ਚਲੋ ਤੂੰ ਕਰ ਜਾ ਕੇ ਪ੍ਰਮੋਸ਼ਨ ਆਪਣੀ।
ਹੋਰ।
ਤੇ
ਗਾਇਸ, ਇਹਨੇ ਚਿਲਡਰਨ ਬੈਂਕ ਆਫ ਇੰਡੀਆ ਦੇ ਪੈਸੇ ਕਿੱਥੇ ਗਏ?
ਓਰੀਜਨਲ ਆ ਸਾਰੇ।
ਗਾਇਸ, ਪਾਪਾ ਦੇ ਪੈਸੇ ਜਿਹੜੀ ਆਏ ਨਹੀਂ।
ਓਰੀਜਨਲ ਆ ਸਾਰੇ।
ਆ ਜਾ, ਆ ਜਾ।
ਬੈਂਕ ਆਫ ਇੰਡੀਆ ਦਾ
ਹਾਂ।
Bye mummy.
ਉਹ ਕੰਜ ਕਹਿੰਦੀ ਭੁੱਖ ਲੱਗੀ, ਮੈਗੀ ਖਾਣੀ ਤਾਂ ਨੂੰ।
ਨਹੀਂ ਨਹੀਂ।
ਨਹੀਂ ਨਹੀਂ, ਮੈਗੀ।
ਚਲੋ ਬਾਏ।
ਲਓ ਜੀ, ਟਾਈਮ ਹੋ ਗਿਆ ਆ 5:15 ਤੇ ਇੱਧਰ ਆਪਾਂ ਕਟਿੰਗ ਕਰਦੇ ਪਏ ਸੀ ਸੂਟ ਦੀ, ਠੀਕ ਆ? ਤੇ ਇੱਕ ਦੀ ਹਲੇ ਕਰਨੀ ਆ ਮੈਂ, ਪ੍ਰੈਸ ਲਾਈ ਆ, ਮਾੜੀ ਜਿਹੀ ਕਟਿੰਗ ਕਰ ਲਾਂ। ਤੇ ਇੱਧਰ ਮੰਮੀ ਬਣਾਉਂਦੇ ਪਏ ਆ ਚਾਹ। ਅੱਜ ਅਸੀਂ ਸਵੇਰ ਦੀ ਚਾਹ ਪੀਤੀ ਆ ਹੁਣ। ਦੇਖੋ, ਕੜ ਕੜ ਕੇ ਪੱਤੀ। ਬੰਦ ਕਰਿਓ, ਕਲਰ ਦੇਖੀਏ। ਆ ਢਾਬਾ ਸਟਾਈਲ, ਠੀਕ ਆ। ਇੱਧਰ ਲੈ ਕੇ ਆਈ ਆ ਅੰਬੀਆਂ ਤੇ ਅੰਬੀਆਂ ਰੱਖੀਆਂ ਆ ਉਬਲੀਆਂ, ਕਿਉਂਕਿ ਅਸੀਂ ਬਣਾਉਣੀ ਆ ਮਲਾਂਜੀ। ਬੜੇ ਦਿਨਾਂ ਬਾਅਦ ਵਧੀਆ ਅੰਬੀਆਂ ਮਿਲੀਆਂ ਆ, ਹਨਾ, ਮਲਾਂਜੀ ਬਣਾਵਾਂਗੇ।
ਵਧੀਆ ਮਿਲੀ।
ਠੀਕ ਆ, ਚਲੋ। ਤੇ ਕਿਲੋ ਲੈ ਕੇ ਆਈ ਸੀ, ਥੋੜੀਆਂ ਜਿਹੀਆਂ ਰੱਖ ਲਈਆਂ ਆ, ਇਹ ਆਪਾਂ ਅਚਾਰ ਪਾ ਲਾਂਗੇ ਇਹਦਾ, ਠੀਕ ਆ?
ਹਾਂ।
ਤੇ ਅੱਜ ਰਾਤ ਨੂੰ ਮਲਾਂਜੀ ਖਾਵਾਂਗੇ, ਹਨਾ ਮੰਮੀ?
ਹੋਰ ਕੀ, ਖਾਵਾਂਗੇ।
ਚਲੋ।
ਬਣਾਵਾਂਗੇ।
ਲਓ ਫਿਰ ਚਾਹ ਪੀਂਦੇ ਆ ਤੇ ਬਾਹਰ ਤੁਹਾਨੂੰ ਮੌਸਮ ਦਿਖਾਲਦੇ ਆ ਅੱਜ ਕਿੱਦਾਂ ਦਾ ਹੋਇਆ ਹੈ ਗੁੱਡ ਵਾਲਾ। ਤੇ ਸ਼ੇਰੂ, ਸ਼ੇਰੂ। ਲਓ ਜੀ, ਆਹ ਸਾਡੀ ਗਲੀ ਦਾ ਇੱਕ ਡੌਗੀ ਤੇ ਆਹ ਖੜੀ ਸਾਡੀ ਗੱਡੀ, ਕਿੱਡੀ ਦੂਰ ਖੜੀ ਆ। ਤੇ ਇੱਧਰ ਹਰਮਨ ਦਾ ਘੋੜਾ ਖੜਾ ਆ, ਠੀਕ ਆ। ਮਾੜਾ ਮਾੜਾ ਮੀਂਹ ਪਿਆ ਆ, ਰੱਬ ਨੇ ਭੁੱਲ ਭੁਲੇਖੇ ਚਾਰ ਛਿੱਟਾਂ ਪਾ ਦਿੱਤੀਆਂ ਆ। ਤੇ ਹੁਣ ਬੱਦਲ ਤੁਹਾਨੂੰ ਦਿਖਾਲਦੇ ਆ ਜੀ, ਬੱਦਲ ਵੀ ਬਥੇਰਾ ਹੋਇਆ ਆ, ਬੱਦਲ ਦਾ ਮੰਮੀ ਬਹੁਤ ਹੋਇਆ ਆ, ਠੀਕ ਆ। ਤੇ ਹਮੇਸ਼ਾ ਦੀ ਤਰ੍ਹਾਂ ਦਰਵਾਜ਼ਾ ਸਾਡਾ ਫੇਰ ਖੜਕਣ ਡਿਆ ਆ। ਮੈਂ ਕਿਹਾ ਹਮੇਸ਼ਾ ਦੀ ਤਰ੍ਹਾਂ ਦਰਵਾਜ਼ਾ ਸਾਡਾ ਫੇਰ ਅੱਜ ਖੜਕਦਾ ਪਿਆ ਆ।
ਸਗੋਂ ਵਧੀਆ, ਰਾਤੋਂ ਰਾਤ ਪੈ ਕੇ ਦਿਨ ਸੁੱਕਾ ਨਿਕਲ ਜਾਂਦਾ ਵਾ ਨਿਆਣਿਆਂ ਨੂੰ ਤੇ।
ਸਹੀ ਗੱਲ ਵਾ।
ਰਾਤੋਂ ਰਾਤ ਪੈ ਕੇ।
ਆਹਾ, ਹੋ ਗਈ ਪ੍ਰੈਸ ਗਰਮ। ਲਓ ਜੀ, ਇੱਧਰ ਆ ਗਈ ਸਾਡੀ ਚਾਹ। ਜਿਹਨੇ ਚਾਹ ਪੀਣੀ ਆ, ਉਹ ਸਾਡੇ ਘਰ ਆ ਸਕਦਾ ਹੈ।
ਦਿਨ ਦਾ ਮੀਂਹ ਹਾਂ, ਕੋਈ ਆਉਂਦਾ ਕੋਈ ਆਉਂਦਾ ਨਹੀਂ ਪੀਣ।
ਅਸੀਂ ਹਮੇਸ਼ਾ ਕਹੀਦਾ ਹੈ। ਹਨਾ ਮੰਮੀ? ਹੈਂ?
ਕੋਈ ਆਉਂਦਾ ਨਹੀਂ ਪੀਣ।
ਮੰਮੀ, ਮੈਨੂੰ ਨਾ ਇੱਕ ਵਾਰੀ ਕਿਸੇ ਨੇ ਕਿਹਾ ਸੀ ਇਹ ਗੱਲ, ਜਿੱਦਾਂ ਹੁਣ ਆਪਾਂ ਪਲਕ ਨੂੰ ਬਹੁਤ ਪਿਆਰ ਕਰਦੇ ਆ ਨਾ, ਕਹਿੰਦੇ ਇਹ ਨਾ ਬਹੁਤ ਛੋਟੀ ਆ ਹਰਮਨ ਨਾਲੋਂ, ਤਾਂ ਤੁਸੀਂ ਹਨਾ ਇਹਨੂੰ ਲਾਡ 'ਚ ਰੱਖਿਆ ਆ, ਤੁਸੀਂ ਇਹਨੂੰ ਪਿਆਰ ਕਰ, ਸਾਰੇ ਹੀ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਆ ਨਾ।
ਸਾਰੇ ਕਰਦੇ ਆ ਨਾ।
ਛੋਟੀ ਵੀ ਆ ਤੇ
ਜੇ ਛੋਟੀ ਵੀ ਆ, ਨਹੀਂ, ਜੇ ਕਿਸੇ ਦੇ ਤਿੰਨ ਬੱਚੇ ਆ, ਕਿਸੇ ਦੇ ਦੋ ਆ, ਕਿਸੇ ਦੇ ਚਾਰ ਆ, ਚਾਰਾਂ ਨੂੰ ਇੱਕੋ ਜਿਹਾ ਹੀ ਪਿਆਰ ਕਰਦੇ ਆ।
ਪਿਆਰ ਕਰਦੇ। ਛੋਟੇ ਬੱਚੇ ਨੂੰ।
ਜ਼ਰੂਰੀ ਥੋੜੇ ਹੁੰਦਾ ਆ ਵੀ ਕਿਤੇ ਬਹੁਤ ਲਾਡਲਾ ਹੁੰਦਾ ਆ, ਹਨਾ?
ਛੋਟਾ ਬੱਚਾ ਜ਼ਿਆਦਾ ਲਾਡਲਾ ਹੁੰਦਾ।
ਚਲੋ ਅਸੀਂ ਤਾਂ ਰੱਖੀ ਆ ਲਾਡਲੀ, ਹਨਾ? ਇਹ ਨਹੀਂ ਹੈਗਾ ਵੀ ਬਹੁਤ ਛੋਟੀ, ਹਰਮਨ ਤੋਂ 8-9 ਸਾਲ ਛੋਟੀ ਆ ਇਹ।
ਛੋਟਾ ਬੱਚਾ ਥੋੜਾ ਜਿਹਾ ਲਾਡਲਾ ਹੁੰਦਾ, ਹੁੰਦਾ।
ਥੋੜਾ ਜਿਹਾ, ਹਨਾ? ਹੁੰਦਾ ਨਾ। ਕਈਆਂ ਕਈਆਂ ਲੋਕਾਂ ਦਾ ਇਹ ਕਹਿਣਾ ਹੈ ਕਿ ਤੁਸੀਂ ਲਾਡ ਵਿੱਚ ਰੱਖੀ ਹੋਈ ਆ।
ਫਰਕ ਜ਼ਿਆਦਾ ਪੈ ਗਿਆ ਕਰਕੇ ਨਾ।
ਹਾਂ, ਸਾਰੇ ਰੱਖਦੇ ਆ ਲਾਡ ਵਿੱਚ, ਇਹ ਗੱਲ ਥੋੜੇ ਵੀ ਅਸੀਂ ਰੱਖੀ ਆ ਨਾ ਬਈ, ਹਨਾ ਮੰਮੀ? ਸਾਰੇ ਕਰਦੇ ਆ।
ਸਾਰੇ ਆਪਣੇ ਬੱਚੇ ਨੂੰ ਪਿਆਰ।
ਹੁਣ ਅਸੀਂ ਚਾਰ ਪੰਜ ਭੈਣ ਭਰਾ ਸੀਗੇ ਤੇ ਸਾਡੀ ਮੰਮੀ ਨੇ ਵੀ ਸਾਨੂੰ ਸਾਰਿਆਂ ਨੂੰ ਇੱਕੋ ਜਿਹਾ ਹੀ ਪਿਆਰ ਕਰਦੇ ਸੀ।
ਅਸੀਂ ਅੱਠ ਭੈਣ ਭਰਾ ਸੀਗੇ, ਤੁਸੀਂ ਤਾਂ ਪੰਜ ਸੀਗੇ।
ਫੇਰ ਸਾਰਿਆਂ ਨੂੰ ਇੱਕੋ ਜਿਹਾ ਹੀ ਪਿਆਰ ਕਰਦੇ ਆ ਮੰਮੀ ਪਾਪਾ। ਚਲੋ, ਪੀਂਦੇ ਆ ਚਾਹ ਫਿਰ।
ਇਹ ਤਾਂ ਕਹਾਵਤ ਬਣੀ ਵੀ ਛੋਟੇ ਬੱਚੇ ਨੂੰ ਜ਼ਿਆਦਾ ਲਾਡ ਕਰਦੇ।
ਹਾਂ, ਮਤਲਬ ਕਿਸੇ ਨੇ ਇਹ ਗੱਲ ਕਹੀ ਸੀਗੀ, ਮੈਨੂੰ ਯਾਦ ਆ ਕਿ ਤੁਸੀਂ ਲਾਡ ਵਿੱਚ, ਤੁਸੀਂ ਜ਼ਿਆਦਾ ਲਾਡਲੀ ਰੱਖੀ, ਤੁਸੀਂ ਕੁਝ ਕਹਿੰਦੇ ਨਹੀਂ।
ਅਸੀਂ ਰੱਖੀ ਆ, ਅਸੀਂ ਕਹਿੰਦੇ ਆ।
ਹਾਂ।
ਰੱਖੀ ਆ ਲਾਡਲੀ।
ਚਲੋ।
ਹਾਂਜੀ, ਸੂਟ ਕਟਿੰਗ ਠੀਕ ਆ। ਇਹ ਆ ਗਈ ਆ ਤੇ ਚਿਪਸ ਮੰਗਦੀ ਆ। ਖਾ ਚੁੱਕੀ ਆ ਪਹਿਲਾਂ ਵੀ, 25 ਰੁਪਏ ਇੱਕ ਖਰਚੇ, 20 ਰੁਪਏ ਖਰਚੇ, ਹੁਣ ਚਿਪਸ ਚੁਪਸ ਕੋਈ ਨਹੀਂ ਨਾ, ਰੋਟੀ ਦੇਣੀ ਇਹਨੂੰ, ਰੋਟੀ ਦੇਣੀ ਇਹਨੂੰ ਹੁਣ।
ਉੱਥੇ ਅੰਦਰ ਦੇਖ ਨਾ।
ਨਹੀਂ।
ਤੁਸੀਂ ਦੇਖਿਓ, ਆਲੂ ਉਹ ਜਿਹੜੇ ਭਿੰਡੀਆਂ ਚ ਪਾਏ ਆ।
ਆਹ ਦੇਖ, ਇਹ ਚ ਕੀ ਆ?
ਤੇ ਨਿੰਬੂ।
ਇਹਦੇ ਚ?
ਨਿੰਬੂ।
ਆਹ ਸੁੱਕੀ ਭਿੰਡੀ ਆ।
ਤੇ ਕਿੱਥੇ ਆ ਇੱਥੇ?
ਮਾਤਾ, ਭਿੰਡੀਆਂ ਕਿੱਥੇ?
ਇੱਥੇ ਡੱਬੇ 'ਚ ਪਈਆਂ ਸਟੀਲ ਵਾਲੇ 'ਚ। ਉਹ।
ਉਹ ਸਟੀਲ ਵਾਲੇ ਆ, ਉਹ ਸਟੀਲ ਵਾਲੇ ਡੱਬੇ 'ਚ ਪਾ ਕੇ ਰੱਖੀਆਂ।
ਮੂੰਹ ਕਿੱਥੇ ਪਾ ਕੇ ਰੱਖੀਆਂ?
ਚਲੋ।
ਇਹ ਕਿੱਦਾਂ ਦੀਆਂ ਬਣਾਈਆਂ?
ਇਹ ਕਿੱਦਾਂ ਦੀਆਂ ਕਹਿੰਦੀ ਬਣਾਈਆਂ ਆ। ਚਲੋ, ਜਾਨਾ ਦੁਕਾਨੇ ਮੈਂ, ਹੈਂ?
ਦੇਖ ਲਓ ਕੀ ਬਣਾਇਆ। ਭੁੱਖ ਲੱਗੀ ਆ ਹੁਣ।
ਅੱਜ ਭੁੱਖ ਲੱਗੀ ਹੋਈ ਆ ਤੇ ਆਹ ਦੇਖੋ ਹੁਣ ਰੋਟੀ। ਇਹ ਨਾ ਇਹਨਾਂ ਨੂੰ ਜਦੋਂ ਇਹਨਾਂ ਨੂੰ ਉਹ ਮੰਗਦੇ ਆ ਚਿਪਸ, ਕੁਰਕੁਰੇ, ਕੋਈ ਚੀਜ਼ਾਂ ਮੰਗਦੇ, ਉਹ ਲੈ ਦਿੰਦੇ, ਫਿਰ ਰੋਟੀ ਨਹੀਂ ਲੰਘਦੀ ਆ ਹੁਣ।
ਰੋਟੀ ਵੀ ਖਾਣ।
ਹਾਂ, ਰੋਟੀ ਵੀ ਖਾਣ ਨਾ।
ਸਿਮਰਪ੍ਰੀਤ ਵਾਂਗੂ ਮੂੰਹ ਬਣਾਉਂਦੀ ਆ।
ਉਦਾਂ ਦੀ ਆ, ਸਿਮਰਪ੍ਰੀਤ ਵਾਂਗੂ ਹੀ ਬਣਾਉਂਦੀ ਆ।
ਮਾਸੀ ਦੀ ਕੁੜੀ ਆ, ਐ ਉਹਦੇ ਵਾਂਗੂ ਹੀ ਮੂੰਹ ਬਣਾਉਂਦੀ ਆ।
ਆਹਾ।
ਐ ਨਹੀਂ ਮਿਲਣੀ ਹੈਗੀ।
ਲਓ ਜੀ, ਇਹ ਲਾਡ ਹੋ ਰਿਹਾ ਆ। ਇਹ ਲਾਡ ਹੁਣ ਇਸ ਕਰਕੇ ਹੋ ਰਿਹਾ ਕਿ ਮੈਂ ਚਿਪਸ ਲੈ ਕੇ ਨਹੀਂ ਦਿੱਤੇ। ਹੁਣ ਮਾਂ ਦੇ ਦੁਆਲੇ ਹੋਈ ਆ ਕਿ ਮੈਨੂੰ ਹਰਮਨ ਕੋਠੇ ਤੇ ਆ, ਪਾਪਾ ਦੇ ਜਾਣ ਤੋਂ ਬਾਅਦ ਚਿਪਸ ਲੈ ਦਿਓ। ਮੈਨੂੰ ਬਲੌਗ 'ਚ ਤਾਂ ਪਤਾ ਲੱਗ ਹੀ ਜਾਣਾ ਕਾਕਾ ਲੈ ਕੇ ਦਿੱਤੇ ਆ ਕਿ ਨਹੀਂ ਲੈ ਕੇ ਦਿੱਤੇ ਤੈਨੂੰ। ਮੈਂ ਤਾਂ ਚੱਲਾਂ ਆ।
ਮੋਟੇ ਉਹਦੇ ਮੈਂ ਲੱਤ ਤੇ ਮਾਰ।
ਹਾਂ, ਚਲੋ ਠੀਕ ਆ ਜੀ, ਮੈਂ ਚੱਲਾਂ ਦੁਕਾਨੇ ਹੁਣ।
ਹੁਣ ਦਾਦੀ ਕੱਟਣ ਡਏ ਅੰਬੀਆਂ। ਦਿਖਾਓ ਦਾਦੀ।
ਇਹ ਜਿਹੜੀਆਂ ਦੋ ਕੁ ਬਚੀਆਂ ਸੀ ਨਾ, ਦੋ ਤਿੰਨ, ਇਹਦਾ ਅਚਾਰ ਪਾ ਲੈਂਦੇ ਆ।
ਅਚਾਰ ਪਾਣ ਲੱਗੇ?
ਹਾਂ। ਚਲੋ। ਉਹ ਬਾਕੀ ਮਲਾਂਜੀ ਬਣਾ ਲਈਏ, ਅਚਾਰ ਪਾ ਲਿਆ, ਅਚਾਰ ਪਾ ਲੈਂਦੇ ਇਹਦਾ ਥੋੜਾ ਜਿਹਾ, ਠੀਕ ਨਹੀਂ?
ਮੈਂ ਟਿਊਸ਼ਨ ਤੋਂ ਆ ਗਈ ਆ। ਬਣਾਇਆ ਸੀ ਪਹਿਲੇ ਆਪਾਂ ਵਲੌਗ?
ਹੈਂ?
ਬਣਾਇਆ ਸੀ ਟਿਊਸ਼ਨ ਤੋਂ ਆ ਕੇ ਵਲੌਗ?
ਬਿਲਕੁਲ।
ਚਲੋ ਕੱਟ ਲਓ। ਹੁਣ ਇੰਨਾ ਸਮਾਨ ਲਿਆ ਚੱਕ ਕੇ। ਕਲੈਰਿਟੀ ਆ ਰਹੀ ਆ ਪੂਰੀ, ਠੀਕ ਆ ਨਾ? ਹੋਰ ਕੀ।
ਮੇਰੇ ਫੋਨ 'ਚ ਬਣਾ, 13 Pro Max।
ਚੱਲ, ਤੇ ਇਹਦੇ ਵਿੱਚੋਂ ਮੇਰੇ ਆ ਦੋਨੇ ਆ, ਆ ਮੰਮੀ ਦਾ।
ਆ ਦੋਨੋਂ ਮੇਰੇ।
ਇਹ ਚੋਂ ਅੱਧਾ ਮੇਰਾ।
ਅੱਧਾ
ਅੱਧਾ ਮੇਰਾ, ਆਹ ਮੰਮੀ ਦਾ। ਚਲੋ ਖਾਓ ਪੀਓ ਐਸ਼ ਕਰੋ ਮਿੱਤਰੋ। ਦਾਦੀ ਨਹੀਂ ਖਾਣਾ? ਦਾਦੀ ਜੀ, ਦਾਦੀ ਦਾ ਜਵਾਬ ਵੀ ਨਹੀਂ ਦਿੰਦੀ ਭਰਾਵਾ ਗੱਲ ਦਾ।
ਮੈਂ ਕਿਹਾ ਸੀ ਮੈਂ ਕੋਚ ਦੋ ਦਾਣੇ ਮੈਂ ਲੈ ਲੈਣੇ ਆ।
ਹਾਂ, ਮੈਨੂੰ ਦੇ ਯਾਰ।
ਮੈਂ 2 ਮਿੰਟ ਹਜੇ।
ਦਾਦੀ ਲੈ ਲਓ ਨਾ, ਮੈਨੂੰ ਦੇ ਦਿਓ ਬਾਅਦ ਚ।
ਅੱਛਾ, ਮੈਂ ਹਜੇ ਰੁਕ ਜਾ ਹਰਮਨ।
ਦੇ ਦੇਣਾ।
ਮੇਰੇ ਹੱਥ ਪਰੇ ਰੱਖੋ ਇਹਦੇ ਵਿੱਚੋਂ। ਇੱਥੇ ਨਾ ਸਿਰ।
ਮੰਮੀ ਦੇਂਦਾ ਨਹੀਂ ਪਿਆ। ਲੈ ਕੇ ਰੱਖੂ ਮੈਂ। ਹੁਣ 7:30 ਹੋ ਚੱਲੇ ਆ ਤੇ ਮੰਮੀ ਤੁਸੀਂ ਫੇਰ ਆਪਣਾ ਕੰਮ ਸ਼ੁਰੂ ਕਰ ਲਿਆ ਸਿਲਾਈ ਦਾ।
ਹੋਰ ਪੁੱਤ।
ਹਰਮਨ ਹਰਮਨ ਆਂਦਾ, ਦਾਦੀ ਪਾਠ ਕਰਦੇ ਆ ਤੇ ਤੁਹਾਨੂੰ ਕਿੰਨਾ ਕੰਮ ਆ ਯਾਰ ਹੋਰ।
ਮੱਕੀ ਰੋਟੀ ਖਾਣੀ ਮੂਲੀ ਵਾਲੀ?
ਹਾਂ।
ਖਾਣੀ ਹੈ?
ਤਾਂ ਖਾਣੀ ਆ।
ਰਾਤੀ ਨਹੀਂ ਨਾ ਖਾਧੀ ਸੀ ਤੂੰ? ਬੜੇ।
ਤੁਸੀਂ ਦੱਸੋ ਤੁਹਾਡਾ ਕੰਮ ਕਦੋਂ ਮੁੱਕਣਾ?
ਮੈਂ ਕੱਲ ਸ਼ਾਮ ਨੂੰ ਸੂਟ ਦੇਣਾ ਹੈ ਪੁੱਤ।
ਕਿਹਦਾ?
ਕਿਸੇ ਦਾ ਆ।
ਲੈ ਯਾਰ। ਓਏ, ਮੈਂ ਤਾਂ ਡਿੱਗ ਗਿਆ। ਹੁਣ ਲੱਗੂਗਾ ਕਿੱਦਾਂ? ਲੱਗ ਗਿਆ, ਲੱਗ ਗਿਆ।
ਨਹੀਂ, ਹਲੇ ਨੀ ਲੱਗਾ। ਦਬਾ ਇਹਨੂੰ।
ਹਾਂ, ਇਹ ਨਹੀਂ।
ਦਬਾ ਇਹਨੂੰ ਜ਼ੋਰ ਦੀ ਦਬਾ, ਹੋਰ ਦਬਾ ਜ਼ੋਰ ਦੀ। ਉੱਠ ਕੇ ਦਬ, ਹਾਂ।
ਲੱਗ ਗਿਆ। ਚਲੋ ਕਰ ਲਓ ਫੇਰ ਕੰਮ। ਹੁਣ ਮੰਮੀ ਨੇ ਬਣਾਈ ਮੱਕੀ ਵਾਲੀ ਰੋਟੀ ਤੇ ਯਾਰ ਮੰਮੀ ਦੇ ਦੋ ਹੁਣ ਤਾਂ ਫਟਾਫਟ ਹੈ ਕਿ ਦੇ ਦੋ ਹੁਣ ਤਾਂ ਫਟਾਫਟ। ਤੇ ਇੱਧਰ ਆ ਚਾਹ।
ਕੇ ਦਊਂਗੀ ਰੋਟ। ਚਾਹ ਬਣ।
ਕਰੰਚੀ ਕਰੰਚੀ ਬਹੁਤ ਸਵਾਦ ਲੱਗਦੀ ਆ।
ਤਾਂ ਹੀ ਲੱਗੀ ਕਰੰਚੀ ਜੇ ਕਰਨਾ। ਏਦਾਂ ਕਰਕੇ ਮੱਖਣ ਲਿਆ ਕੱਢ ਕੇ।
ਇੱਧਰ ਪਤਾ ਨਹੀਂ ਐਡਿਟ।
ਪਹਿਲਾਂ ਪਿਆ ਨਾ।
ਓਏ, ਇੱਕ ਹੀ ਪੋਜ਼ ਆ, ਉਹੀ ਮਾਰਦਾ ਰਹਿੰਦਾ। ਇੱਕ ਪੋਜ਼ ਆ, ਮੈਂ ਕਿਹਾ ਉਹੀ ਮਾਰਦਾ ਰਹਿੰਦਾ ਸਾਰਾ ਦਿਨ ਯਾਰ। ਕਿ ਆ ਆ ਲਓ ਮਾਂ ਮੱਖਣ ਮੈਂ ਖਾ ਲਓ ਰੋਟੀ ਫਿਰ। ਹੈਲੋ ਪਾਪਾ ਆ ਗਏ, ਪਾਪਾ ਆ ਗਏ। ਪਾਪਾ ਦੇਖੋ, ਮੈਂ ਮੱਕੀ ਦੀ ਰੋਟੀ ਖਾਧੀ ਆ।
Very good.
ਤੇ ਤੇ ਚਿਪਸ ਵੀ ਖਾਧੇ ਆ।
ਚਾਹੀਦੀ ਆ। ਪਾਪਾ, ਮੈਂ ਮੱਕੀ ਦੀ ਰੋਟੀ ਖਾਧੀ ਆ ਤੇ ਪਾਪਾ ਮੈਂ ਨਾਲ ਚਿਪਸ ਵੀ ਖਾਧੇ।
ਹਾਂ, ਚਿਪਸ ਵੀ ਕਰਦਾ।
ਹਰਮਨ ਨੇ ਵੀ ਖਾਧਾ, ਮੰਮਾ ਨੇ ਵੀ ਖਾਧਾ, ਸਭ ਨੇ ਖਾਧਾ।
ਬਲੌਗ ਦੇ ਕੇ ਜਾਣਾ ਤੁਸੀਂ।
ਵਲੌਗ ਜਦੋਂ ਮੈਨੂੰ ਦੇਸੀ ਪੈਣਾ ਸੀਗਾ, ਇਸ ਕਰਕੇ ਆਪ ਹੀ ਦੱਸ ਦਿੱਤਾ।
ਦਿਖਾਇਆ ਆ? ਨਹੀਂ ਨਹੀਂ ਦਿਖਾਇਆ ਬਲੌਗ 'ਚ ਅਸੀਂ।
ਤੇ ਉਹੀ ਮੈਂ ਗੱਲ ਕਰਦਾ।
ਨਹੀਂ ਵੀ ਦਿਖਾ ਸਕਦੇ ਸੀਗੇ।
ਨਹੀਂ ਨਹੀਂ, ਤਾਈਓ ਦੱਸ ਦਿੱਤਾ ਨਾ, ਵਲੌਗ 'ਚ ਦਿਖਾਇਆ ਆ।
ਮੱਕੀ ਰੋਟੀ ਹੁਣ ਖਾ ਕੇ।
ਅਸੀਂ ਹਮੇਸ਼ਾ ਦਿਖਾਉਂਦੇ ਆ ਵਲੌਗ 'ਚ।
ਵਧੀਆ, ਦਿਖਾਉਣਾ ਚਾਹੀਦਾ।
ਕਹਿੰਦੀ ਮੈਨੂੰ ਪਤਾ ਗੱਲ ਕੀ ਹੋਈ, ਕਹਿੰਦੀ ਵੀ ਤੁਸੀਂ ਪਹਿਲਾਂ ਨਹੀਂ ਮੈਨੂੰ ਚੇਤਾ ਆਇਆ ਵੀ ਮੈਂ ਮੱਕੀ ਦੀ ਰੋਟੀ ਖਾਣੀ ਆ।
ਦਾਦੀ ਹੁਣ ਪਕਾਉਣ ਦੇ ਰੋਟੀ ਤੇ ਆ ਮੱਕੀ ਦੀ ਪਈ ਆ।
ਆਹੋ।
ਤੇ ਦਾਦੀ ਰੋਟੀ ਪਕਾਉਣ ਡਏ ਆ।
ਹਾਂ ਹਾਂ।
ਲੈ, ਦਾਦੀ ਨੂੰ ਲੇਟ ਸਮਝ ਆਣੀ ਮੈਨੂੰ ਲੱਗਦਾ ਗੱਲ।
ਮੈਂ ਦੱਸਿਆ ਇਹ ਸਬਜ਼ੀ ਗਰਮ ਰੱਖੀ।
ਤੇ ਆਹ ਭਿੰਡੀਆਂ ਤੇ ਹਾਏ ਹਾਏ, ਇੰਨੀ ਗਰਮ।
ਗਰਮ ਤੇ ਹੋਣੀ, ਉਹ ਅੱਗ ਤੇ ਰੱਖੀ ਆ ਤੇ।
ਚਲੋ ਬਣਾਓ ਫਿਰ ਰੋਟੀ। ਮੰਮੀ ਦਾ ਇੱਧਰ ਕੰਮ ਖਤਮ ਨਹੀਂ ਹੋਇਆ ਤੁਹਾਡਾ ਕੰਮ?
ਨਾ।
ਪਾਪਾ ਆ ਗਏ ਆ। ਪਾਪਾ ਤਾਂ ਪਹਿਲੇ ਹੀ ਆ ਗਏ ਸੀ।
ਪਾਪਾ ਪਾਪਾ ਤਾਂ ਪਹਿਲਾਂ ਆ ਗਏ ਸੀਗੇ।
ਆ ਪਾਪਾ ਤਾਂ ਪਹਿਲੇ ਹੀ ਆ ਗਏ ਸੀ, ਤੇ ਭੁੱਲ ਗਿਆ ਮੈਨੂੰ। ਹੁਣ ਫਿਰ ਰੋਟੀ ਖਾਣੀ?
ਖਾਣੀ ਆ, ਮਲੰਜੀ ਬਣਾਈ ਆ, ਮੈਂ ਤਾਂ ਮਲੰਜੀ ਦੇ ਨਾਲ ਖਾਣੀ ਖਾਣੀ ਆ।
ਨਹੀਂ ਬੋਲ।
ਚਲੋ ਠੀਕ ਆ ਫਿਰ।
ਮਲੰਜੀ।
ਖਾਂਦੇ ਰੋਟੀ ਹੁਣ।
ਇਹ ਦਿਖਾਲਦੇ ਆ ਰੋਟੀ।
ਪੱਕਾ। ਹੁਣ ਆ ਕੀ ਬਣਾਇਆ ਆ?
ਇਹ ਮਲੰਜੀ।
ਮਲਾਂਜੀ ਅੰਬਾਂ ਨਾਲ ਬਣਦੀ ਆ ਨਾ ਇਹ?
ਮਲੰਜੀ। ਆ ਤਾਂ ਭਿੰਡੀਆਂ ਦੁਪਹਿਰ ਵਾਲੀਆਂ ਆ।
ਤੇ ਆਹ ਦੁਪਹਿਰ ਵਾਲੀਆਂ ਭਿੰਡੀਆਂ ਹੀ ਆ।
ਇਹ ਮਲਾਂਜੀ ਵਾਲੇ
ਤੇ ਹੁਣ ਇਹਨਾਂ ਖਾਣੀ, ਪਾਪਾ 2 ਮਿੰਟ ਬਾਹਰ ਗਏ ਆ, ਕਿਸੇ ਨਾਲ ਗੱਲ ਕਰਦੇ।
ਪਾਪਾ ਨੇ ਐਦਾਂ ਖਾਣੀ ਆ, ਮੈਂ ਵਿੱਚ ਪਿਆਜ਼ ਪਾ ਕੇ ਤੇ ਲੂਣ ਮਿਰਚ, ਪਿਆਜ਼ ਤੇ ਲੂਣ ਮਿਰਚ ਪਾ ਕੇ।
ਹੈਂ? ਪਿਆਜ਼ ਤੇ ਲੂਣ ਮਿਰਚ ਪਾ ਕੇ।
ਤੇ ਏਦਾਂ।
ਗਾੜੀ ਤੇ ਨਹੀਂ?
ਨਹੀਂ ਨਹੀਂ।
ਤੇ ਦਾਦੀ ਨੇ ਬਣਾਈ ਆ ਆਹ, ਹਨਾ?
ਹੂੰ ਹੂੰ।
ਤੇ ਇੱਧਰ ਐਡਿਟ ਵੀਡੀਓ ਹੋ ਰਹੀ ਹੈ।
ਨਹੀਂ ਭਰਾਵਾ, ਸਟੋਰੀਆਂ ਦੇਦਾ, ਸਾਰਿਆਂ ਨੇ ਮੈਂਸ਼ਨ ਕੀਤੀਆਂ ਸਟੋਰੀਆਂ।
ਤੇਰੇ ਪਾਪਾ ਜੀ ਬੜੇ ਤੇਰੇ ਪਾਪਾ ਬੜੇ ਸ਼ੌਕ ਨਾਲ ਖਾਂਦੇ ਆ, ਉਹਨਾਂ ਦੀ ਫੇਵਰੇਟ ਹੈ ਬੱਲੂ।
ਆਹੀ ਵਿੱਚੇ ਕੀਤੀਆਂ ਹੋਈਆਂ।
ਤੇ ਪਾਪਾ ਦੀ ਫੇਵਰੇਟ ਹੈ ਇਹ।
ਹਾਂ, ਇਹ ਪਾਪਾ ਦੀ ਫੇਵਰੇਟ ਆ।
ਐਦਾਂ ਵਿੱਚ ਲੂਣ ਮਿਰਚ ਪਾ ਕੇ।
ਹਾਂ।
ਪਾਪਾ ਬਾਹਰ ਆ, ਪਤਾ ਨਹੀਂ ਕੀ ਕਰਨ ਦੇ ਫੋਨ ਤੇ ਗੱਲ।
ਕਿਸੇ ਦਾ ਫੋਨ ਆਇਆ ਆ।
ਤੇ ਆ ਮੰਮੀ ਨੂੰ ਪਾਤਾ ਲੂਣ ਮਿਰਚ, ਮੰਮੀ ਖਾਂਦੀ ਦੂਜੀ ਵਾਲੀ, ਮੈਂ ਖਾਂਦੀ ਨਹੀਂ, ਹਨਾ?
ਆ ਵੀ ਵੀਡੀਓ ਚੜ ਗਈ ਮੰਮੀ, 50,000 ਲਾਈਕ ਹੋ ਗਿਆ ਤੇ।
ਚਲੋ ਖਾ ਲਓ ਫਿਰ।
ਹਾਂ, ਖਾ ਕੇ ਫੇਰ ਰੋਟੀ ਖਾ ਕੇ ਦਿਖਾਲਦੇ ਆ ਨਾ ਫਿਰ।
ਐਂਡ ਕਰਦੇ ਆ ਆਪਾਂ ਵਲੌਗ ਦਾ, ਖਾ ਕੇ ਐਂਡ ਕਰਦੇ ਵਲੌਗ ਦਾ। ਹੁਣ ਪਾਪਾ ਆ ਗਿਆ। ਪਾਪਾ ਖਾਓਗੇ ਤੇ ਪਾਪਾ ਦਾ ਰਿਐਕਸ਼ਨ ਦੇਖਣਾ ਆਪਾਂ।
It's my favourite. ਮੈਂ ਪਹਿਲਾਂ ਹੀ ਆ ਦੇਖਾ ਦੇਖਾ।
ਮੇਰੀ ਵੀ ਦੇਖੀ ਇੱਧਰ ਆ ਦੇਖੋ, ਪਿਆਜ਼ ਤੇ ਲੂਣ ਮਿਰਚ ਪਾ ਕੇ।
ਆ ਮੰਮੀ
ਆਪਾਂ ਨੂੰ ਤਾਂ ਆਹ ਸਵਾਦ ਲੱਗਦੀ ਆ।
ਮਿੱਠੀ ਮਿੱਠੀ।
ਨਹੀਂ, ਮਿੱਠੀ ਨਹੀਂ, ਖੱਟੀ ਮਿੱਠੀ।
ਮੈਂ ਦੱਸਦੀ ਆ, ਮੈਂ ਦੱਸਦੀ ਆ, ਮੇਰੀ ਮੰਮੀ ਪਿੰਡ ਵਾਲੀ ਨਾ, ਪਿੰਡ ਵਾਲੀ ਮੰਮੀ ਐਦਾਂ ਬਣਾਉਂਦੇ ਹੁੰਦੇ ਸੀਗੇ।
ਖੱਟੇ ਮਿੱਠੀ। ਮੰਮੀ ਏਦਾਂ ਬਣਾਉਂਦੇ ਹੁੰਦੇ ਨਾ। ਮੰਮੀ ਏਦਾਂ।
ਹੈ ਇੱਥੇ ਵਾਲੀ ਮੰਮੀ ਦੂਜੀ ਤਰ੍ਹਾਂ ਬਣਾਉਂਦੇ ਆ, ਜਿਹੜੀ ਪਿੰਡ ਵਾਲੀ ਮੰਮੀ ਸੀ ਨਾ ਮੇਰੀ ਨਾਨੀ ਤੁਹਾਡੀ, ਉਹ ਐਦਾਂ ਬਣਾਉਂਦੇ ਹੁੰਦੇ ਸੀਗੇ।
ਹੂੰ। ਹੂੰ।
ਤੇ ਏਦਾਂ ਉਹ ਅਸੀਂ ਇੱਦਾਂ ਹੀ ਖਾਈਦਾ ਸੀਗਾ। ਇੱਥੇ ਜਦੋਂ ਆਏ ਆ ਤੇ ਮੰਮੀ ਹੁਣ ਏਦਾਂ ਬਣਾਉਂਦੇ ਆ, ਕੱਲੀ ਚੀਨੀ ਪਾ ਕੇ।
ਹਾਂ, ਤੇ ਚਲੋ ਖਾ ਲਓ ਫਿਰ।
ਹਾਂ।
ਖਾਓ ਪਾਪਾ, ਐਸ਼ ਕਰੋ।
ਲੋ ਜੀ, ਹੁਣ 10:30 ਹੋ ਗਏ ਨੇ ਤੇ ਅਸੀਂ ਦੇਖ ਰਹੇ ਹਾਂ ਟੀਵੀ, ਸਾਰੇ ਜਾਣੇ ਆਪਣੇ ਆਪਣੇ ਬੈੱਡਾਂ ਤੇ।
ਚਲੋ ਕਰਦੇ ਆ ਬਲੌਗ the and.
ਤੇ ਕਰਦੇ ਆ ਇੱਥੇ Vlog the and. ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਤੇ ਮਿਲਦੇ ਆ ਤੁਹਾਨੂੰ ਕੱਲ ਇੱਕ ਨਵੇਂ ਬਲੌਗ 'ਚ।
ਬਾਏ।
ਓਏ, ਤੂੰ ਤਾਂ ਸੋ ਗਈ ਸੀ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.